ਸੰਘਰਸ਼ ਕਰਕੇ ਸਾਥੀ ਕੰਟਰੈਕਟ ਬੇਸ ਤੇ ਕਰਾਏ। ਇੱਕ ਤਾਂ ਇਹਨਾਂ ਠੱਗਾਂ ਨੇ, ਇਹਨਾਂ ਚੋਰਾਂ ਨੇ ਸਾਡਾ ਨਿਸ਼ਾਨ ਲਿੱਤਾ ਤੇ ਨਿਸ਼ਾਨ ਲੈ ਕੇ ਸਾਡੇ ਵੀ ਪੁੱਠਾ ਚਲਾਇਆ, ਜਿਹੜਾ ਦਸ ਸਾਲਾ ਬਿੱਲ ਲੈ ਕੇ ਆਏ ਨੇ ਇਹ, ਕਿਉਂਕਿ ਕਾਨੂੰਨ ਨੂੰ ਜਨਮ ਇੱਕ ਦਸ ਵਾਰਾ ਪੜ੍ਹਿਆ ਲਿਖਿਆ ਐਮਐਲਏ ਨਹੀਂ ਦਿੰਦਾ। ਇਹ ਜਿਹੜੇ ਆਈਐਸ ਲੋਬੀ ਬੈਠੀ ਨੇ, ਉਹ ਕਾਨੂੰਨ ਬਣਾਉਂਦੀ ਹੈ। ਪਤਾ ਨਹੀਂ ਉਹਨਾਂ ਠੱਗਾਂ ਦਾ ਢਿੱਡ ਨਹੀਂ ਭਰਦਾ ਜੋ ਗਰੀਬਾਂ ਨਾਲ ਦਿਨ ਬੇ ਦਿਨੋਂ ਧੱਕਾ ਕਰਦੇ ਜਾ ਰਹੇ ਨੇ। ਇਸ ਕਰਕੇ ਮੇਰੇ ਮੁਲਾਜ਼ਮ ਸਾਥੀਓ, ਸਫਾਈ ਸੇਵਕ ਯੂਨੀਅਨ ਦੇ ਉੱਪਰ ਆਪਣਾ ਵਿਸ਼ਵਾਸ ਬਣਾ ਕੇ ਰੱਖਿਓ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਦੇ ਹਲਕ ਦੇ ਵਿੱਚ ਹੱਥ ਪਾ ਕੇ ਕੱਲੀ ਕੱਲੀ ਮੰਗ ਮਨਵਾ ਕੇ ਦਿਖਾਵੇਗੀ ਸਫਾਈ ਸੇਵਕ ਯੂਨੀਅਨ ਪੰਜਾਬ। ਤੇ ਜਿਸ ਤਰ੍ਹਾਂ ਵੀ ਜੋ ਮੰਚ ਦੇ ਉੱਪਰ ਆਪਣੇ ਨੇਤਾਗਣ ਬੈਠੇ ਨੇ, ਸਫਾਈ ਸੇਵਕ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਜੀ ਜਿਸ ਤਰ੍ਹਾਂ ਵੀ ਅੱਗੇ ਦਿਸ਼ਾ ਨਿਰਦੇਸ਼ ਦੇਣਗੇ, ਇਸ ਧੂਰੀ ਦੇ ਵਿੱਚ ਕਿਸੇ ਵੀ ਬਾਜ਼ਾਰ 'ਚੋਂ ਆਪਣਾ ਮਾਰਚ ਕਰਨਾ ਵਾ ਤਾਂ ਇੱਕ ਲਾਈਨਾਂ ਦੇ ਰੂਪ ਦੇ ਵਿੱਚ ਜਾ ਕੇ ਆਪਣਾ ਚੱਲਣਾ ਵਾ ਔਰ ਪੰਜਾਬ ਸਰਕਾਰ ਦਾ ਦੱਬ ਕੇ ਪਿੱਠ ਸਿਆਪਾ ਕਰਨਾ ਵਾ। ਜੇ ਕੋਈ ਗੱਲ ਗਲਤ ਕਹੀ ਹੋ ਤਾਂ ਮਾਫ ਕਰਿਓ। ਜੈ ਜਨਤਾ, ਜੈ ਸੰਘਰਸ਼, ਜੈ ਸੰਘਰਸ਼ ਕਰਦੇ ਲੋਕਾਂ ਦੀ।